ਗਾਇਸ, ਮੇਰੇ ਅੱਠ ਸੌ ਸਬਸਕ੍ਰਾਈਬਰਸ ਕਮਪਲੀਟ ਹੋਣ ਵਾਲੇ ਆ। ਅੱਠ ਸੌ। Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਮੇਰੇ ਅੱਠ ਸੌ ਸਬਸਕ੍ਰਾਈਬਰਸ ਕਮਪਲੀਟ ਹੋਣ ਵਾਲੇ ਆ, ਓਨਲੀ ਦੋ ਰਹਿ ਗਏ ਆ। ਅਸੀਂ ਟੀਵੀ ਤੇ ਲਾਇਆ ਆ ਲਾਈਵ ਤੇ ਤੁਹਾਨੂੰ ਮੈਂ ਲਾਈਵ ਦਿਖਾਉਣਾ। ਸੱਤ ਸੌ ਅਠਾਨਵੇਂ। ਮੰਮੀ ਪਾਪਾ ਜੀ ਵੇਟ ਕਰਨ ਦੇ ਆ ਅੱਠ ਸੌ ਸਬਸਕ੍ਰਾਈਬਰਸ ਹੋਣ ਦੀ। ਸੱਤ ਸੌ ਅਠਾਨਵੇਂ, ਓਨਲੀ ਦੋ ਰਹਿ ਗਏ ਆ। ਸੱਤ ਸੌ ਨੜਿੰਨਵੇਂ। ਅੱਠ ਸੌ। ਤੁਹਾਨੂੰ ਵੀ, ਤੁਹਾਨੂੰ ਵੀ। ਕੋਲ ਤੇ ਆਇਓ। ਚਲੋ ਗਾਇਸ, ਫਾਈਨਲੀ ਮੇਰੇ ਅੱਠ ਸੌ ਸਬਸਕ੍ਰਾਈਬਰਸ ਕਮਪਲੀਟ ਹੋ ਚੁੱਕੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ। ਤੁਸੀਂ ਮੇਰੀ ਵਲੌਗ ਦੇਖੀ, ਵਲੌਗ ਨੂੰ ਲਾਈਕ ਕੀਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ। ਗਾਇਸ, ਜਿਹੜਾ ਮੈਂ ਵਰਡ ਗਲਤ ਬੋਲਦਾ ਹੁੰਦਾ ਆ, ਤੁਸੀਂ ਮੈਨੂੰ ਕਮੈਂਟ ਵਿੱਚ ਦੱਸ ਦਿਆ ਕਰੋ ਤਾਂ ਕਿ ਮੈਂ ਆਪਣੇ ਵਿੱਚ ਹੋਰ ਸੁਧਾਰ ਕਰ ਸਕਾਂ। ਗਾਇਸ, ਇਸ ਵਲੌਗ ਦਾ ਟਾਰਗੇਟ ਹੈਗਾ ਤੀਹ ਲੱਖ, ਕੰਪਲੀਟ ਕਰਾ ਦਿਓ। ਵੰਸ਼ ਤੇ ਮੁਸਕਾਨ ਆ ਗਏ ਆ। ਵੰਸ਼, ਕਿੱਦਾਂ ਫਿਰ, ਠੀਕ ਆ? ਅੱਜ ਗਾਇਸ ਵੰਸ਼ ਸਕੂਲ ਗਿਆ ਹੈਗਾ, ਇਹਦੀ ਰੋਣ ਦੀ ਆਵਾਜ਼ ਆਉਂਦੀ ਪਈ ਸੀਗੀ, ਹਨਾ? ਵੰਸ਼ ਰੋਂਦਾ ਪਿਆ ਸੀਗਾ ਨਾ ਅੱਜ। ਗਾਇਸ, ਮੁਸਕਾਨ ਰੱਸੀ ਟੱਪਣ ਲੱਗੀ ਆ। ਵੰਸ਼, ਟੱਪਣੀ ਰੱਸੀ? ਟੱਪਣੀ। ਗਾਇਸ, ਵੰਸ਼ ਚੱਲਾ ਬਾਜ਼ਾਰ। ਵੰਸ਼, ਕਿੱਥੇ ਚੱਲਾ? ਬਾਜ਼ਾਰ। ਬਾਏ। ਗਾਇਸ, ਵੰਸ਼ ਚਲਾ ਗਿਆ ਬਾਜ਼ਾਰ। ਗਾਇਸ, ਜਿਹੜੀ ਆਹ ਆ ਹਾਈਟ ਵਧਾਉਣ ਵਾਲੀ ਆਬਜੈਕਟ, ਇਹਦਾ ਮੈਨੂੰ ਨਾਮ ਨਹੀਂ ਪਤਾ। ਜੇ ਤੁਹਾਨੂੰ ਨਾਮ ਇਹਦਾ ਪਤਾ ਹੈ, ਤੁਸੀਂ ਮੈਨੂੰ ਕਮੈਂਟ ਵਿੱਚ ਦੱਸ ਦਿਓ। ਹੁਣ ਆਪਾਂ ਇਹਦੀ ਪ੍ਰੈਕਟਿਸ ਕਰਦੇ ਹਾਂ। ਗਾਇਸ, ਆਹ ਤਾਂ ਮੇਰੇ ਤੋਂ ਛੋਟੀ ਆ। ਕੋਈ ਨਾ, ਹੁਣ ਆਪਾਂ ਇਹਦੇ ਨਜ਼ਾਰੇ ਲੈਂਦੇ ਆ।
ਗਾਇਸ, ਬਹੁਤ ਵਧੀਆ ਆ। ਹੁਣ ਮੈਂ ਦੇਖਣ ਲੱਗਾ ਕੀ ਬਣਿਆ। ਕੱਲ ਵਾਲੇ ਰਾਜਮਾ ਹੀ ਆ। ਮੈਂ ਸਕੂਲ ਲੈ ਕੇ ਗਿਆ ਰਾਜਮਾ, ਬਹੁਤ ਟੇਸਟੀ ਲੱਗੇ ਮੇਰੇ ਦੋਸਤਾਂ ਨੂੰ, ਕਹਿੰਦੇ ਬਹੁਤ ਟੇਸਟੀ ਆ।
ਹੂੰ। ਹੂੰ, ਚੱਲ ਵਧੀਆ, ਬਣਾ ਲਿਆ ਕਰਾਂਗੇ ਛੇਤੀ ਛੇਤੀ।
ਹੂੰ।
ਸਹੀ ਕਿ ਨਹੀਂ?
ਹੂੰ। ਹੁਣ ਮੰਮੀ ਜੀ ਦੁੱਧ ਗਰਮ ਕਰਨ ਦੇ ਆ ਪੱਤੀ ਪਾ ਕੇ।
ਤੂੰ ਤੂੰ ਪੀਣਾ ਦੁੱਧ? ਥੱਲੇ ਕਰ ਦੇਵਾਂ ਗਰਮ?
ਮੈਂ ਮੈਂ ਪੱਤੀ ਤੋਂ ਬਗੈਰ ਪੀਣਾ ਪਰ।
ਪੱਤੀ ਤੋਂ ਬਗੈਰ ਕਰ ਦੇਵਾਂ? ਕਰ ਦਿੰਦੀ ਗਰਮ।
ਮੰਮੀ ਜੀ, ਕਿੱਦਾਂ ਲੱਗਾ ਮੇਰੇ ਅੱਠ ਸੌ ਸਬਸਕ੍ਰਾਈਬਰਸ ਕਮਪਲੀਟ ਹੋ ਗਏ?
ਬਹੁਤ ਵਧੀਆ ਲੱਗਾ, ਬਹੁਤ ਖੁਸ਼ੀ ਹੋਈ।
ਗਾਇਸ, ਪਾਪਾ ਜੀ ਰੈਡੀ ਹੁੰਦੇ ਪਏ ਆ because ਪਾਪਾ ਜੀ ਨੇ ਜਾਣਾ ਪ੍ਰੋਗਰਾਮ। ਗਾਇਸ, ਪਾਪਾ ਜੀ ਨੂੰ ਪੁੱਛਦੇ ਆ ਮੇਰੇ ਅੱਠ ਸੌ ਸਬਸਕ੍ਰਾਈਬਰ ਹੋਣ ਤੇ ਪਾਪਾ ਜੀ ਨੂੰ ਕਿੱਦਾਂ ਲੱਗਾ। ਕਿੱਦਾਂ ਲੱਗਾ ਪਾਪਾ ਜੀ?
ਬਹੁਤ ਵਧੀਆ, ਵੈਰੀ ਗੁੱਡ, ਬਹੁਤ ਖੁਸ਼ੀ ਹੋਈ।
Thank you mummy ਜੀ, ਤੁਹਾਨੂੰ ਵੀ thank you.
Welcome.
Guys, ਮੈਂ ਇੱਕ ਵਾਰੀ ਹੋਰ ਧੰਨਵਾਦ ਕਰਦਾ ਕਿ ਮੇਰੇ ਤੁਸੀਂ ਅੱਠ ਸੌ ਸਬਸਕ੍ਰਾਈਬਰਸ ਕਮਪਲੀਟ ਕਰਾ ਦਿੱਤੇ। ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਲਾਈਕ ਕਰ ਦਿਓ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਗਾਇਸ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ।